ਕਪੂਰਥਲਾ ਵਿਖੇ ਪੈਂਦੇ ਹਲਕਾ ਖੋਜੇਵਾਲ ਵਿਖੇ ਅੱਜ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਦੀ ਹੋਈ ਹੰਗਾਮੀ ਮੀਟਿੰਗ। ਇਸ ਮੀਟਿੰਗ ਵਿੱਚ ਵੀਹ ਤੋਂ ਪੱਚੀ ਜਥੇਬੰਦੀਆਂ ਨੇ ਮੀਟਿੰਗ ਅਤੇ ਸਾਂਝਾ ਮੋਰਚਾ ਬਣਾਉਣ ਦਾ ਕੀਤਾ ਸਮਰਥਨ। ਇਹ ਮੀਟਿੰਗ ਜ਼ਿਲ੍ਹਾ ਕਪੂਰਥਲਾ ਦੇ ਪ੍ਰਧਾਨ ਸ਼ਿੰਦਾ ਸ਼ਿਮਰ ਵੱਲੋਂ ਕਰਵਾਈ ਗਈ, ਜਿਸ ਵਿੱਚ ਮੁੱਖ ਤੌਰ ਤੇ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਦੇ ਮੁੱਖ ਸੰਚਾਲਕ ਅਨਿਲ ਹੰਸ ਜੀ ਨੇ ਮੁੱਖ ਤੌਰ ਤੇ ਸ਼ਿਰਕਤ ਕੀਤੀ, ਜਿਸ ਵਿੱਚ ਖੋਜੇਵਾਲ ਦੇ ਪੰਜ ਸਰਪੰਚ ਸ਼ਾਮਲ ਹੋਏ ਅਤੇ ਸਤਿਗੁਰੂ ਕਬੀਰ ਟਾਈਗਰ ਫੋਰਸ ਦੇ ਪ੍ਰਧਾਨ ਅਰੁਣ ਸੰਦਲ, ਐਡਵੋਕੇਟ ਮਧੂ ਰਚਨਾ, ਲਲਿਤ ਅੰਬੇਦਕਰੀ ਨੇ ਸ਼ਮੂਲੀਅਤ ਕੀਤੀ। ਤੁਸੀਂ ਦੇਖ ਰਹੇ ਹੋ News Reader Punjab ਤੇ ਖੋਜੇਵਾਲ ਤੋਂ ਪੱਤਰਕਾਰ ਬ੍ਰਹਮ ਸਰੂਪ ਸਹੋਤਾ ਤੇ ਹੀਨਾ ਕੁਮਾਰੀ ਦੀ ਖਾਸ ਰਿਪੋਰਟ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ ਸ਼੍ਰੀ ਗੁਰਦਾਸ ਮਹਾਰਾਜ ਕੀ ਜੈ। ਸਾਰਿਆਂ ਤੋਂ ਪਹਿਲਾਂ ਮੈਂ ਆਪ ਸਭ ਜੀ ਦਾ, ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ ਹਾਂ ਕਿ ਜੋ ਆਪਣਾ ਕੀਮਤੀ ਸਮੇਂ ਕੱਢ ਕੇ ਇੱਥੇ ਸਾਡੇ ਦਰਮਿਆਨ ਪਹੁੰਚੇ ਨੇ ਤੇ ਸਾਡੇ ਬਹੁਤ ਹੀ ਸੂਝਵਾਨ ਤੇ ਹੋਣਹਾਰ ਅਨੀਲ ਹੰਸ ਜੀ ਜੋ ਸਾਡੇ ਦਰਮਿਆਨ ਪਹੁੰਚੇ ਨੇ, ਭਾਰਤੀय ਮੂਲ ਨਿਵਾਸ ਮੁਕਤੀ ਮੋਰਚਾ ਜਿਨ੍ਹਾਂ ਨੇ ਮੁਹਿੰਮ ਚਲਾਈ ਹੈ, ਉਹਨਾਂ ਦੀ ਸਾਰੀ ਟੀਮ ਤੇ ਉਹਨਾਂ ਦੇ ਨਾਲ ਜੋ ਐਡਵੋਕੇਟ ਜੀ ਪਹੁੰਚੇ ਨੇ, ਅਸੀਂ ਆਪਣੀ ਸਾਰੀ ਪੰਚਾਇਤ ਤੇ ਗੁਰਦੁਆਰਾ ਸਾਹਿਬ ਦੀ ਸਾਰੀ ਕਮੇਟੀ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਉਹਨਾਂ ਨੂੰ ਜੀ ਆਇਆਂ welcome ਆਖਦੇ ਹਾਂ। ਆਪ ਸਭ ਜੀ ਚੰਗੀ ਤਰ੍ਹਾਂ ਜਾਣੂ ਹੋ ਕਿ ਜੋ ਅਸੀਂ ਅੱਜ ਇੱਥੇ ਇਕੱਤਰ ਹੋਏ ਹਾਂ, ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਭੀਮ ਰਾਓ ਜੀ ਅੰਬੇਦਕਰ ਜੀ, ਜਿਨ੍ਹਾਂ ਨੇ ਸਾਨੂੰ ਹੱਕ ਸੱਚ, ਆਪਣੇ ਹੱਕ ਸੱਚ ਹੱਕਾਂ ਨੂੰ ਲੈਣ ਦੀ ਜੋ ਸਾਨੂੰ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਬਹੁਤ ਹੀ ਮਹਾਨ ਆਗੂ, ਸੰਵਿਧਾਨ ਨਿਰਮਾਤਾ ਅਤੇ ਸਮਾਜ ਸੁਧਾਰਕ ਹਨ। ਉਹਨਾਂ ਨੇ ਜਾਤਵਾਦੀ ਗੁਲਾਮੀ, ਅਸਮਾਨਤਾ ਦੇ ਖਿਲਾਫ ਜੋ ਆਪਣੀ ਆਵਾਜ਼ ਚੁੱਕੀ, ਉਹਨਾਂ ਦਾ ਇਹ ਮੰਨਣਾ ਸੀ ਕਿ ਸਾਨੂੰ ਬਰਾਬਰੀ, ਸਿੱਖਿਆ, ਬਰਾਬਰੀ ਸਿੱਖਿਆ ਤੇ ਆਦਿਵਾਰ ਅਧਿਕਾਰ ਮਿਲਣੇ ਚਾਹੀਦੇ ਹਨ। ਉਹਨਾਂ ਦੀ ਮਿਹਨਤ ਨਾਲ ਦਿਹਾਤੀ ਸਮਾਜ ਨੂੰ ਹੱਕ ਮਿਲੇ। ਉਹਨਾਂ ਨੇ ਕਿਹਾ, ਮੈਂ ਇੱਕ ਸਮਾਜ ਨਹੀਂ, ਪੂਰੇ ਰਾਸ਼ਟਰ ਨੂੰ ਉੱਥੇ ਲਿਜਾਣਾ ਚਾਹੁੰਦਾ ਹਾਂ ਕਿ ਜਿੱਥੇ ਉਹਨਾਂ ਨੂੰ ਆਪਣੇ ਹੱਕ ਮਿਲਣ ਤੇ ਉਹਨਾਂ ਨੂੰ ਬਰਾਬਰਤਾ ਮਿਲੇ। ਅਸੀਂ ਡਾਕਟਰ ਭੀਮ ਰਾਓ ਜੀ ਅੰਬੇਦਕਰ ਜੀ ਦਾ ਅੱਜ ਜੋ ਉਹਨਾਂ ਦਾ ਇਹ ਸਾਰਾ ਪ੍ਰੋਗਰਾਮ ਅਸੀਂ ਮਨਾ ਰਹੇ ਹਾਂ, ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਅਨਿਲ ਹੰਸ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਸਾਡੇ ਦਰਮਿਆਨ ਪੁੱਜੇ, ਜਿਨ੍ਹਾਂ ਨੇ ਇੱਥੇ ਹਾਜ਼ਰੀ ਭਰੀ। ਸਾਡੇ ਛਿੰਦਾ ਭਾਜੀ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੋ ਇਸ ਮੂਲ ਨਿਵਾਸ ਮੁਕਤੀ ਮੋਰਚੇ ਦੇ ਮੈਂਬਰ ਬਣੇ ਨੇ। ਅਸੀਂ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਆਪਣੇ ਸ਼ਬਦਾਂ ਤੋਂ ਸੰਕੋਚ ਕਰਦਾ ਹਾਂ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ ਸ੍ਰੀ ਗੁਰਦਾਸ ਮਹਾਰਾਜ ਕੀ ਜੈ।
ਉਹਨਾਂ ਮੁਖਬਿਰਾਂ ਤੋਂ ਦੂਰ ਰਹੋ ਜਿਹੜੇ ਤੁਹਾਨੂੰ ਸਮਾਜ ਨੂੰ ਇੱਕ ਦੂਜੇ ਦੀ ਲੀਕਾਂ ਤੋਂ ਕਢਾ ਕੇ ਤੇ ਆਪਣੇ ਘਰਾਂ 'ਚ ਇੱਕ ਗੁਲਾਮ ਬਣਾਉਣਾ ਚਾਹੁੰਦੇ ਆ। ਉਹਨਾਂ ਤੋਂ ਬਚੋ। ਇਹ ਚਾਪਲੂਸੀ ਵਾਲੇ ਜਿਹੜੇ ਲੀਡਰ ਆ ਨਾ, ਇਹ ਲੀਡਰ ਨਹੀਂ ਆ, ਇਹ ਗਿੱਦੜ ਆ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਆਪ ਤਾਂ ਮਰਨਾ ਹੀ ਮਰਨਾ ਵਾ, ਆਉਣ ਵਾਲੇ ਸਮੇਂ 'ਚ ਉਹਨਾਂ ਸੰਘਰਸ਼ਸ਼ੀਲ ਲੋਕਾਂ ਨੂੰ ਵੀ ਮਾਰਨਾ ਜਿਹੜੇ ਸੰਘਰਸ਼ ਕਰਨਾ ਚਾਹੁੰਦੇ ਆ। ਅੱਜ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਵੱਲੋਂ ਇੱਕ ਮਹਾਮੰਚ ਬਣਾਇਆ ਜਾ ਰਿਹਾ। ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਮੇਰੇ ਅਧੀਨ ਹੋ ਕੇ ਕੰਮ ਕਰੋ। ਉਹ ਇਹ ਕਹਿ ਰਿਹਾ ਆਪਾਂ ਇੱਕ ਸਾਂਝਾ ਮੰਚ ਬਣਾਉਂਦੇ ਆ ਜਿੱਥੇ ਆਪਾਂ ਸਾਰੇ ਇਕੱਠੇ ਹੋਈਏ, ਜਿੱਥੇ ਸਾਡੇ ਸਮਾਜ ਦੀ ਬੇਅਦਬੀ ਹੁੰਦੀ ਆ, ਜਿੱਥੇ ਸਾਡੀ ਧੀਆਂ ਭੈਣਾਂ ਤੇ ਇੱਜ਼ਤ ਤੇ ਖਿਲਵਾੜ ਹੁੰਦਾ ਆ, ਜਿੱਥੇ ਸਾਡੇ ਘਰ ਢਾਏ ਜਾਂਦੇ ਆ, ਜਿੱਥੇ ਸਾਡੀਆਂ ਜ਼ਮੀਨਾਂ ਜਾਇਦਾਦਾਂ ਜਾਂ ਜਿੰਨੇ ਕੁ ਵੀ ਜੋਗੇ ਹੈਗੇ ਆ ਸਾਨੂੰ ਲੁੱਟਿਆ ਕੁੱਟਿਆ ਜਾਂਦਾ ਵਾ, ਉਹਨਾਂ ਦੇ ਹੱਕਾਂ ਨੂੰ ਬਚਾਉਣ ਲਈ ਇੱਕ ਸੰਘਰਸ਼ ਕਰਨ ਲਈ ਇੱਕ ਸਾਂਝੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਇੱਕ ਸਾਂਝਾ ਇੱਕ ਲੈਟਰ ਪੈਡ ਦੇ ਕੇ ਉੱਥੇ ਪ੍ਰਸ਼ਾਸਨ ਨੂੰ ਜਾਂ ਅੱਗੇ ਆਉਣ ਵਾਲੀ ਰਾਜਨੀਤੀ ਨੂੰ ਦਈਏ ਕਿ ਉਹਨੂੰ ਪਤਾ ਲੱਗ ਜਾਏ ਕਿ ਪੰਜ ਸੌ ਜਾਂ ਛੇ ਸੌ ਜਥੇਬੰਦੀਆਂ ਇਕੱਠੀਆਂ ਆ, ਇਸ ਕਰਕੇ ਸਾਨੂੰ ਇਹਨਾਂ ਦੀ ਗੱਲ ਮੰਨਣੀ ਪੈਣੀ ਆ। ਜੇ ਉਹਨਾਂ ਨੂੰ ਝੁਕਾਉਣਾ ਤਾਂ ਸਾਨੂੰ ਇੱਕ ਸਾਂਝੇ ਪਲੇਟਫਾਰਮ ਤੇ ਆਉਣਾ ਹੀ ਪੈਣਾ ਹੈ। ਤੇ ਉਹਨਾਂ ਨੂੰ ਖਾਸ ਤੌਰ ਤੇ ਚੇਤਾਵਨੀ, ਆਉਣ ਵਾਲੇ ਸਮੇਂ 'ਚ ਜਿੰਨੀਆਂ ਮਰਜ਼ੀ ਮੀਟਿੰਗਾਂ ਕਰ ਲੈਣ, ਮਾਚਸ ਦੀਆਂ ਤੀਲੀਆਂ ਦੋ ਹੀ ਬਹੁਤ ਹੁੰਦੀਆਂ ਸ਼ਹਿਰ 'ਚ ਅੱਗ ਲਾਉਣ ਨੂੰ, ਤੇ ਇਹ ਉਹ ਤੀਲੀਆਂ ਵਾ ਜਿਹੜੀਆਂ ਸਮਾਜ 'ਚ ਕ੍ਰਾਂਤੀ ਪੈਦਾ ਕਰੂਗੀਆਂ। ਇਹ ਗਿੱਲੀਆਂ ਤੀਲੀਆਂ ਨਹੀਂ ਆ ਜਿਹੜੀਆਂ ਡਰਾਉਣ ਦੇ ਕੰਮ ਆਉਣਗੀਆਂ।